ਬਰਫ਼ ਦੇ ਬੱਦਲ ਆ?
ਹਾਂ
ਮੈਨੂੰ ਤਾਂ ਲੱਗਦਾ ਆਪਾਂ ਦੇਸ ਹੀ ਹੋਰ ਆ ਗਏ ਆ।
ਓ ਟੀਸੀ ਤੇ ਜਾਣਾ ਆਪਾਂ ਜਮਾਂ। ਹਾਂਜੀ, ਸਵਾਗਤ ਹੈ ਜੀ ਸਾਰਿਆਂ ਦਾ। ਸੋ ਸੱਜਣੋ, ਥੰਬਨੇਲ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਹੋਣਾ। ਸੋ ਅੱਜ ਫੇਰ ਤਿਆਰੀਆਂ ਖਿੱਚਦੀਆਂ ਜੇ ਕਿਤੇ ਘੁੰਮਣ ਦੀਆਂ ਦੂਰ, ਉਹ ਵੀ ਨੇੜੇ ਤੇੜੇ ਨਹੀਂ, ਕਿਤੇ ਬਹੁਤ ਦੂਰ ਘੁੰਮਣ ਚੱਲੇ ਨੇ। ਉਹ ਕਿਤੇ ਹੱਥ ਮੂੰਹ ਤੇ ਨਾ ਵੱਜੇ। ਸੋ ਤਿਆਰ ਬਰ ਤਿਆਰ?
ਫੁੱਲ ਤਿਆਰੀ।
ਤੇ ਮੀਂਹ ਮੂੰਹ ਪੈਂਦਾ ਹੀ, ਅਸੀਂ ਬੇਬੇ ਨੂੰ ਕਿਹਾ ਬੇਬੇ ਰਹਿਣ ਦੇ। ਹੁਣ ਬੇਬੇ ਨੂੰ ਅਸੀਂ ਘਰੇ ਛੱਡ ਕੇ ਚੱਲੇ ਆ ਤੇ ਮੈਂ ਤੇ
ਮੈਂ ਤੁਹਾਡੇ ਮਗਰ ਆ ਜਾਣਾ ਬੱਸ ਤੇ ਚੜ ਕੇ।
ਲੈ।
ਮੈਂ ਨਹੀਂ ਘਰੇ ਰਹਿਣਾ ਰੂਣਾਗਾ।
ਹੋਰ ਕਿੱਥੇ ਜਾਣਾ ਆ?
ਤੁਹਾਡੇ ਨਾਲ ਹੀ ਜਾਣਾ ਮੈਂ, ਬੱਸ ਤੇ ਚੜ ਕੇ ਆ ਜਾਊਂ।
ਓਏ, ਰਾਹ ਵੀ ਬੜੇ ਖਰਾਬ ਆ, ਤੈਨੂੰ ਪਤਾ ਉੱਥੇ।
ਰਾਹ ਬੇਬੇ ਸਹੀ ਨਹੀਂ ਆ।
ਕੋਈ ਨਹੀਂ, ਜਿਵੇਂ ਤੁਸੀਂ ਜਾਓਗੇ ਉਵੇਂ ਮੈਂ ਤੇ ਚਲੀ ਜਾਊਂਗੀ।
ਆਏ ਗੱਡੀ ਗੱਡੀ ਆਏ ਜਾਂਦੀ ਆਏ।
ਕੋਈ ਨੀ, ਜਾਣ ਤੇ ਜਾਣ ਤੇ ਮੈਂ ਮਗਰ ਬੱਸ ਤੇ ਚੜ ਕੇ ਆ ਜਾਊਂ। ਜਦ ਜਦ ਤੁਸੀਂ ਚਲੇ ਜਾਓ, ਮੈਂ ਬੱਸ ਤੇ ਆ ਜਾਊਂਗੀ।
ਉਧਰ ਬੱਸ ਜਾਂਦੀ ਨਹੀਂ।
ਕਿਉਂ ਨਹੀਂ? ਬੱਸਾਂ ਥਾਂ ਥਾਂ ਜਾਂਦੇਗਾ।
ਜਾਣਾ ਤੁਸੀਂ ਨਾਲ?
ਆਹੋ, ਜਾਣਾ।
ਘਰੇ ਨਹੀਂ ਰਹਿਣਾ ਤੇ ਘਰੇ ਕਿਉਂ ਨਹੀਂ ਰਹਿਣਾ?
ਨਹੀਂ, ਘਰੇ ਨਹੀਂ ਮੈਂ ਰਹਿਣਾ। ਮੈਂ ਕਿਹਾ ਕੱਲੀ ਘਰੇ ਰਹਾਂ, ਤੁਸੀਂ ਤੁਰੇ ਜਾਓ।
ਸੋ ਸੱਜਣੋ, ਸਮਾਨ ਸਾਰਾ ਪੈਕ ਕਰ ਲਿਆ। ਜੇ ਦੂਰ ਕਿਤੇ ਚੱਲੇ ਆ ਤੇ ਤੁਹਾਨੂੰ ਸਾਰਿਆਂ ਨੂੰ ਘੁਮਾਵਾਂਗੇ, ਨਾਲ ਇੰਜੋਏ ਕਰਾਵਾਂਗੇ। ਤੁਸੀਂ ਸਾਰੇ ਜਾਣੇ ਵੀ ਨਾਲ ਸਾਡੇ ਇੰਜੋਏ ਕਰਿਓ। ਸੋ ਚੱਲੀਏ ਫਿਰ?
ਚਲੋ।
ਚਲੋ ਫਿਰ ਚਲੇ। ਭੈਣ ਜੀ, ਤੁਹਾਡਾ ਸਮਾਨ ਕਿੱਥੇ ਪੈਕ ਕਰ ਲਿਆ ਤੇ?
ਮੇਰਾ ਸਮਾਨ ਦਾਦਰ ਤਾਂ ਇਹਦੇ ਚ ਆ, ਬਾਕੀ ਟੈਂਚੀ ਆ ਪਈ ਆ।
ਹਾਂ, ਐ ਕਿੰਨੇ ਸੂਟ ਲਏ ਨਾਲ?
ਲੈ ਲੈ 8-10।
ਆ ਇੱਥੇ ਰੱਖ।
ਹੋਰ
ਕੋਈ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਪੂਰੇ ਹਫਤਾ।
ਹਾਂ, ਚਲੋ ਅਗਲਾ ਹਾਂ ਹਫਤਾ।
ਲਓ ਜੀ, ਸਮਾਨ ਸਮੂਨ ਸਾਰਾ ਐ ਓਕੇ ਰਿਪੋਰਟਾਂ।
ਹਾਂ,
ਵਾਹ ਜੀ ਵਾਹ, ਖਾਣ ਪੀਣ ਦਾ ਵੀ ਅਰੇਂਜਮੈਂਟ ਪੂਰਾ ਕੀਤਾ ਗਿਆ। ਬੇਬੇ, ਇੱਧਰ ਤੇ ਨਵੇਂ ਸੂਟ ਪਾ ਲਏ ਆ।
ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ?
ਤੇ ਨਵੇਂ ਸੂਟ ਪਾਉਣ ਨੂੰ ਹੀ ਲਿਆਂਦੇ ਹੁਣ।
ਉਹ ਵੇਖਣ ਨੂੰ ਥੋੜੋ ਲਿਆਂਦੇ ਆ, ਤਾਈਆਂ ਤਾਂ ਲੀੜੇ ਸਾੜੀ ਦੇ ਨਵੇਂ ਸੂਟ ਬਣਾਉਣ ਦੇ ਮਾਰੇ।
ਹਾਂ, ਨਹੀਂ ਸਾੜੇ ਤਾਂ ਐਵੇਂ ਸੀ।
ਬੇਬੇ, ਮੰਮੀ ਨੂੰ ਉਹਨਾਂ ਜਾਣ ਦਾ ਚਾਅ ਨਹੀਂ ਆ ਜਿੰਨਾ
ਹਾਂ, ਜੇ ਸੂਟਾਂ ਦਾ ਨੂੰ ਬਾੜਾ
ਹਾਂ, ਮੰਮੀ ਨੂੰ ਆਏ ਕਿ ਮੈਂ ਨਵੇਂ ਨਵੇਂ ਸੂਟ ਪਾਉਂਗੀ।
ਇਹ ਤਾਂ ਸੁਪਨੇ 'ਚ ਵੀ ਸੂਟ ਦੀਂਦੇ ਦੀਂਦੇ।
ਨਹੀਂ, ਮੈਂ ਉੱਠੀ ਵੀ ਤੁਹਾਡੇ ਸਾਰਿਆਂ ਨਾਲੋਂ ਪਹਿਲਾਂ, ਤੁਸੀਂ ਸਾਰੇ ਸੁੱਤੇ ਸੀ। 2:45 ਵਜੇ ਦੀ ਉੱਠੀ, ਉੱਠ ਕੇ ਮੈਂ ਸਾਰੀ ਸਬਜ਼ੀ ਕੱਟੀ, ਫਿਰ ਸਬਜ਼ੀ ਨੂੰ ਤੜਕਾ ਲਾਇਆ, ਆਟਾ ਗੁੰਨਿਆ, ਪਰੌਂਠੇ ਪਕਾਏ, ਤੇ ਤੂੰ ਤਾਂ ਵੀ
ਓਕੇ, ਬਹੁਤ ਬਹੁਤ thank ਬਾ ਤੁਹਾਨੂੰ ਹੁਣ ਲੋੜ।
ਧੰਨਵਾਦ, ਧੰਨਵਾਦ,
9 ਵਜੇ।
Okay, thank you so much.
ਧੰਨ।
ਹੁਣ ਲੋੜ ਨਹੀਂ ਪਿਆ ਕਰਨੀ।
Thank you, thank you, thank.
okay, Main ਬੰਦੇ ਦਾ ਸਮਾਨ ਅੰਦਰ ਹੀ ਰਹਿ ਗਿਆ, ਮੇਰੇ ਟੈਚੀ ਦੋਵੇਂ ਅੰਦਰ ਰਹਿ ਗਏ ਤੇ ਤੁਸੀਂ ਦੱਸ ਆਪਦੇ ਸਮਾਨ ਨੂੰ।
ਲੈ ਤੇ ਜੁੱਤੀਆਂ ਦੋ ਲਿਆਣ ਕੇ ਰੱਖ ਲਈਆਂ ਤੇ ਸਮਾਨ ਆਪਦਾ ਲਿਆਇਆ ਨਹੀਂ ਗਾ।
ਤੁਹਾਡਾ ਸਮਾਨ?
ਮੇਰਾ ਸਮਾਨ ਤਾਂ ਚਲਿਆ ਗਿਆ ਵਿੱਚ, ਆਪਾਂ ਪਹਿਲਾਂ
ਅੱਛਾ, ਪਹਿਲਾਂ ਹੀ
ਪਹਿਲਾਂ ਹੀ ਰੱਖਿਆ
ਲਓ ਜੀ,
ਟਕਾ ਤੇ।
ਪਿਆ।
ਆਪਣਾ ਆ ਜੇ ਇੱਕ ਟੈਚੀ ਜੇ ਤੇ ਇੱਕ ਆਹ।
ਹਾਂ,
ਇਹਦੇ 'ਚ ਆਪਣੀਆਂ ਪੱਗਾਂ ਹੁੰਦੀਆਂ, ਇਹਦੇ 'ਚ ਕੱਪੜੇ ਹੁੰਦੇ ਆ।
ਮੇਰੀ ਟੈਂਕੀ ਸਾਰ ਕੇ ਰੱਖਿਆ, ਲੀੜੇ ਨੂੰ ਵਾਲਣਾ ਪੈ ਜਾਣ, ਵਿਹਲੇ ਜਿਹੇ ਥਾਂ ਰੱਖਿਆ ਜੇ ਕਿਤੇ।
ਮੰਮੀ ਦਾ ਬੈਗ ਉਹ ਸਾਰਿਆਂ ਨਾਲੋਂ ਵੱਡਾ ਬੈਗ ਮੰਮੀ ਦਾ, ਉਹ ਦਿਖਾ।
ਮੈਂ ਕਿਹਾ ਉਹ ਕਦੋਂ ਦਾ ਲਿਆਇਆ ਹੀਰਾ ਆਵੇ, ਲੈਣ ਕੇ ਰੱਖਿਆ ਪਿਆ।
ਅੱਛਾ, ਮੈਂ ਕਿਹਾ ਕਿਤੇ ਵਿੱਚ, ਮੈਂ ਕਿਹਾ ਕਿਤੇ ਵਿੱਚ ਚਲਿਆ ਗਿਆ ਮੇਰੇ।
ਨਹੀਂ, ਹੀਰੇ ਨੇ ਲੈਣ ਕੇ ਕਦੋਂ ਦਾ ਇੱਥੇ ਰੱਖਿਆ।
ਲਓ, ਭਾਂਡੇ ਵੀ ਇੱਧਰ, ਸਮਾਨ ਸਮੂਨ ਨਾਲ ਹੀ।
ਹਾਂ,
ਆ ਸਰ, ਆਪਾਂ ਉੱਥੇ ਕੈਂਪਿੰਗ ਕੁੰਪਿੰਗ ਕਰਾਂਗੇ।
ਕੈਂਪਿੰਗ ਵੀ ਕਰਾਂਗੇ, ਪੂਰਾ ਮਾਹੌਲ ਬਰਫ਼ ਵਾਲੇ ਥਾਂ ਤੇ ਜਾ ਕੇ ਵੇਖਾਂਗੇ ਮਾਹੌਲ ਜਾਣਾ ਜਿੱਥੇ ਸਹੀ ਸੈੱਟ ਜਿਹਾ ਲੱਗਾ ਉੱਥੇ।
ਹਾਂ, ਚਲੋ ਰੱਖੋ ਰੱਖੋ।
ਚੱਲੀਏ ਫਿਰ, ਰੱਖੀਏ ਫਿਰ।
ਰੱਖੋ।
ਲਓ ਜੀ, ਬੇਬੇ ਦਾ ਪਹਿਲਾਂ ਚੱਲ ਗਈ ਗੱਡੀ 'ਚ ਬਹਿ ਕੇ। ਬੇਬੇ ਨੂੰ ਆ ਮੈਨੂੰ ਛੱਡ ਹੀ। ਬੇਬੇ ਕਿੱਥੇ ਆ?
ਮੈਂ ਗੱਡੀ 'ਚ ਬਹਿ ਕੇ ਮੈਂ ਕਿਹਾ ਛੱਡ ਜਾਓਗੇ ਤੁਸੀਂ?
ਨਹੀਂ, ਉਹਦੇ ਬੇਬੇ ਨਾਲ ਹਾਸਾ ਮਜ਼ਾਕ ਕਰਦੇ ਸੀਗੇ। ਸੋ ਸੱਜਣੋ, ਹੁਣ ਰੱਖ ਰਹੇ ਸਮਾਨ। ਪਹਿਲਾਂ ਅਸੀਂ ਸਮਾਨ ਟਿਕਾਇਆ ਜੇ ਆਪਣਾ ਟੈਂਟ ਕੈਂਪਿੰਗ ਵਾਲਾ, ਜੋ ਉੱਥੇ ਵਧੀਆ ਜੀ ਲੋਕੇਸ਼ਨ ਆਪਾਂ ਨੂੰ ਕੋਈ ਮਿਲ ਗਈ, ਟੈਂਟ ਕੱਟ ਦੇਣਾ ਹੀ ਫਿਰ ਆਪਾਂ ਉੱਥੋਂ।
ਹੂੰ।
ਟਿਕਾ ਕੇ ਰੱਖਣਾ।
ਆਂਟੀ ਜੀ ਰੈਡੀ?
ਰੈਡੀ। ਮੇਰਾ ਬੈਗ ਉੱਤੇ ਰੱਖਣਾ ਸੀ, ਸਾਰੇ ਸੂਟਾਂ 'ਚ ਵਲ ਪੈ।
ਲੈ ਲੈ ਲੈ।
ਇੱਥੇ ਹੀ ਥੱਲੇ ਰੱਖੋ।
ਵਾਲ ਹੀ ਨਹੀਂ ਵਾਲ ਪੈਂਦੇ ਸੂਟ। ਲਓ ਜੀ, ਸਮਾਨ ਸਾਰਾ ਟਿਕਾ ਲਿਆ ਜੀ। ਡਿੱਗੀ ਵੈਸੇ ਵਾਹਵਾ ਹੀ ਖੁੱਲੀ ਆ, ਸਾਰਾ ਸਮਾਨ ਟਿਕ ਗਿਆ। ਉਹ ਰਹਿ ਗਿਆ ਇਕੱਲਾ।
ਇਹ ਮੈਨੂੰ ਦੇ ਦਿਓ, ਮੈਂ ਮਾਰ ਲੱਗਾ ਖਾਈ ਜਾਊਂਗਾ।
ਇਹ ਤਾਂ ਅਸੀਂ ਲਿਆਂਦਾ ਸਪੈਸ਼ਲੀ ਸਮਾਨ।
ਸੋ ਬੜੇ ਮੈਸੇਜ ਆਉਂਦੇ ਨੇ ਕਿ ਵੀਰੇ ਤੁਸੀਂ ਡੈਡੀ, ਡੈਡੀ, ਡੈਡੀ ਆਪ ਹੀ ਨਹੀਂ ਜਾਂਦੇ, ਕਿਉਂਕਿ ਡੈਡੀ ਨੇ ਖੇਤ ਦਾ ਕਰਕੇ ਹੁਣ ਤੁਹਾਨੂੰ ਪਤਾ ਸੀਜ਼ਨ ਚੱਲ ਰਿਹਾ ਝੋਨੇ ਦਾ, ਉਹ ਪਾਣੀ ਲਾਉਣਾ। ਹਲੇ ਆਪਣੇ 2 ਕਿੱਲੇ ਰਹਿੰਦੇ ਆ ਨਾ।
ਡੈਡੀ ਕਹਿੰਦੇ ਮੈਂ ਇਕੱਲੇ ਜਾਊਂਗਾ, ਪਰ ਕਿੱਥੇ ਜਾਣਾ ਵਾ?
ਹਜ਼ੂਰ ਸਾਹਿਬ।
ਹਾਂ, ਡੈਡੀ ਕਹਿੰਦੇ ਮੈਂ ਇਕੱਲੇ, ਕਹਿੰਦੇ ਜਾਣਾ ਮੈਂ ਐਰੋਪਲੇਨ ਤੇ ਜਾਣਾ, ਕਹਿੰਦੇ 2.5 ਘੰਟੇ 'ਚ ਮੈਂ ਪਹੁੰਚ ਜਾਣਾ। ਆ ਖੋਲ੍ਹ ਨਾ ਲਈ ਇੱਥੇ ਹੀ।
ਆਹੋ।
ਆਹ ਟੋਕਰੀ ਨੂੰ ਤਾਂ ਤੁਸੀਂ ਸਾਰੇ ਜਾਣੇ ਜਾਣਦੇ ਹੀ ਆ, ਜਿਨ੍ਹਾਂ ਨੇ ਸਾਡੇ ਨਾਲ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਕੀਤੇ, ਯਾਤਰਾ ਕੀਤੀ, ਉਹਨਾਂ ਨੂੰ ਪਤਾ ਹੋਣਾ ਇਹ ਟੋਕਰੀ 'ਚ ਹੁੰਦਾ ਕੀ ਆ।
ਉਹ ਵੀ ਆ ਗਿਆ, ਲੈ ਇਹਨੂੰ ਮਿਲ ਲਓ।
ਲੈ, ਤੂੰ ਜਾਣਾ ਪੁੱਤ, ਡੋਲੂ ਜਾਣਾ ਸੀ ਨਾਲ ਬੂਬੂ।
ਸਮਾਨ ਆਪਣਾ ਪਹਿਲਾਂ ਡਿੱਗੀ ਜਾਂਦਾ।
ਇਹ ਖਾਲੀ ਆ ਗਲਾਸ।
ਚਲੋ ਰੱਖ ਲਓ ਤੇ ਬੰਦ ਕਰੋ ਡਿੱਗੀ। ਕੀ ਆ?
ਲਓ ਜੀ ਸੱਜਣੋ, ਫਾਈਨਲੀ ਹੁਣ ਸਮਾਨ ਸਮੂਨ ਰੱਖ ਲਿਆ। ਤੇ ਹੁਣ ਤੁਹਾਨੂੰ ਅਸੀਂ ਘੁਮਾਉਣਾ ਆ, ਤੁਸੀਂ ਹੋਰ ਕਿਤੇ ਨਹੀਂ ਤੁਹਾਨੂੰ ਜਾਣ ਦੇਣਾ। ਬਸ ਆਪਾਂ ਹੁਣ ਘੁੰਮੀ ਜਾਣਾ, ਘੁੰਮੀ ਜਾਣਾ।
ਉਹਨੂੰ ਆਖ, ਅਸੀਂ ਤੈਨੂੰ ਫੇਰ ਕੱਲੇ ਨੂੰ ਨਹੀਂ ਘੱਲਣਾ ਸੀ, ਤੇਰੇ ਨਾਲ ਹੀ ਚੱਲਾਂਗੇ ਤੂੰ ਹਜ਼ੂਰ ਸਾਹਿਬ ਜਾਣਾ ਤਾਂ।
ਲੈ।
ਡੈਡੀ ਨਾਲ, ਡੈਡੀ ਦੀ ਗੱਲ ਕਰ।
ਡੈਡੀ ਦੀ ਗੱਲ ਕਰਦੇ ਆ।
ਅੱਛਾ।
ਲੈ ਫੇਰ ਜਾਣ ਨੂੰ ਫਿਰਦੀ ਬੇਬੇ।
ਬੇਬੇ, ਬੇਬੇ ਪਹਿਲਾਂ ਇੱਧਰ ਤੇ ਹੋਈਏ, ਫਿਰ ਆਪਾਂ ਦੁਬਾਰਾ ਜਦੋਂ ਮਹਾਰਾਜ ਨੇ ਕਿਰਪਾ ਕੀਤੀ ਫਿਰ ਉੱਥੇ ਵੀ ਆਵਾਂਗੇ। ਤੇ ਮੈਂ ਜਿੰਨੇ ਜਾਣੇ ਵੀ ਆਪਾਂ ਨੂੰ ਵੇਖਦੇ ਪਏ, ਮੈਂ ਤੁਹਾਨੂੰ ਅਸੀਂ ਸਾਰਿਆਂ ਨੂੰ ਨਾਲ ਘੁਮਾਵਾਂਗੇ ਆਪਾਂ। ਲਓ ਵੀ ਹੁਣ ਅਸੀਂ ਮਿਲ ਮੁਲ ਲਈਏ ਡੈਡੀ ਨੂੰ। ਬੇਬੇ ਆਇਆ ਥੱਲੇ, ਮਿਲ ਲਈਏ।
ਨਹੀਂ, ਮੈਂ ਨਹੀਂ ਉਤਰਨਾ, ਛੱਡ ਜਾਓਗੇ ਮੈਨੂੰ, ਮੈਂ ਨਹੀਂ।
ਲੈ, ਯਕੀਨ ਨਹੀਂ ਹੈਗਾ।
ਬੇਬੇ ਜਿਵੇਂ ਛੋਟੇ ਨਿੱਕੇ ਕਾਕੇ ਨਹੀਂ ਹੁੰਦੇ ਉਹਨਾਂ ਨੂੰ। ਚਲੋ ਠੀਕ ਹੈ ਡੈਡੀ।
ਬੇਟਾ, ਧਿਆਨ ਨਾਲ ਚੰਗਾ।
Okay, okay.
Okay bye, okay bye.
ਚੰਗਾ, ਠੀਕ ਹੈ।
ਚੰਗਾ, ਓਕੇ ਬਾਏ ਵੀਰੇ।
ਚਲੋ ਜੀ, ਧਿਆਨ ਨਾਲ ਚੰਗਾ। ਹਾਂ।
Bye, okay bye, okay bye.
ਧਿਆਨ ਨਾਲ ਚੰਗਾ।
ਚੰਗਾ, ਧਿਆਨ ਨਾਲ। ਤੂੰ ਧਿਆਨ ਨਾਲ ਰਵੀਂ।
ਚੰਗਾ ਜੀ।
ਬਾਹਰ ਗਰਮੀ ਚ ਨਾ ਤੁਰਿਆ ਫਿਰੀਂ ਸਾਰੀ ਦਿਹਾੜੀ।
ਕਿਉਂ? ਮਾਂ ਨੂੰ ਆਪਦੇ ਪੁੱਤ ਦੀ ਟੈਨਸ਼ਨ ਹੁੰਦੀ ਆ, ਫਿਕਰ ਰਹਿੰਦੀ ਆ। ਚੱਲੀਏ ਫਿਰ ਬੇਬੇ।
ਚਲੋ ਚਲੋ, ਬਾਹਰ ਚੋ ਜਾਓ, ਬਾਹਰ ਤਾਂ।
ਲੈ ਲੈ।
ਚਲੋ ਵੀ ਸੱਜਣੋ ਚੱਲੀਏ।
ਚਲੋ।
ਘੁਮਾਉਣੇ ਆ ਫਿਰ ਤੁਹਾਨੂੰ, ਪਹਾੜਾਂ ਦੀ ਸੈਰ ਕਰਾਉਣੇ ਸਾਰਿਆਂ ਨੂੰ। ਠੰਡੇ ਠੰਡੇ ਮੌਸਮ 'ਚ ਲੈ ਕੇ ਚੱਲਦੇ ਆ, ਗਰਮੀ ਬਹੁਤ ਆ। ਆਓ ਚੱਲੀਏ ਫਿਰ। Okay, bye bye. ਲਓ ਜੀ, ਚੱਲੀਏ ਫਿਰ ਫਾਈਨਲੀ।
ਫੈਲੀ ਚੱਲੇ। ਬਾਬਾ ਨਾਨਕਾ ਚੜ੍ਹਦੀ ਕਲਾ ਨਾਲ ਲਿਜਾਈਂ ਤੇ ਚੜ੍ਹਦੀ ਨਾਲ ਹੀ ਲਿਆਈਂ ਸਾਨੂੰ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਮਿਹਰ ਕਰੇ, ਸ਼ਹੀਦੋ ਸਿੰਘੋ। ਲਓ ਵੀ ਸੱਜਣੋ, ਜੀਰੇ ਸ਼ਹਿਰ ਪਹੁੰਚ ਚੁੱਕੇ ਆ ਤੇ ਇੱਥੇ ਮੀਂਹ ਪਿਆ ਹੋਇਆ ਸੀ, ਗੱਡੀ ਧੋ ਕੇ ਲਿਆਏ ਆ। ਮੈਨੂੰ ਲੱਗਦਾ ਨਾ ਇੱਥੇ ਗੱਡੀ ਦੀ ਰਾਹ 'ਚ ਫੇਰ ਹੋ ਜਾਣੀ ਬੇਬੇ।
ਨਹੀਂ ਹੁੰਦੀ, ਪਾਣੀ ਸਾਈਡਾਂ ਤੇ ਆ, ਵਿਚਾਲੇ ਨਹੀਂਗਾ।
ਬੇਬੇ ਨੇ ਕਹਿਤਾ ਭਾਈ ਹੁਣ ਨਹੀਂ ਹੁੰਦੀ। ਇੰਜੋਏ ਕਰ ਰਹੇ ਹੋ ਬੇਬੇ?
ਇੰਜੋਏ ਵਾਧੂ ਵਾਧੂ।
ਕਿ ਹਾਲੇ ਤੇ ਜੀਰਾ ਹੀ ਇੰਜੋਏ ਕੀਤਾ।
ਅਜੇ ਤਾਂ ਲੰਘਣਾ।
ਜਿਹੜੇ ਵੇਖਦੇ ਪਏ ਇਹਨਾਂ ਨੂੰ ਪੁੱਛ ਲਓ।
ਹੈਂ?
ਜਿਹੜੇ ਵੇਖਦੇ ਪਏ ਉਹਨਾਂ ਨੂੰ ਪੁੱਛ ਲਓ।
ਬੇਬੇ, ਪੁੱਛੋ ਸਾਰਿਆਂ ਤੋਂ ਜਿਹੜੇ ਵੇਖਦੇ ਪਏ ਆਪਾਂ ਨੂੰ।
ਜਿਹੜੇ ਸਾਨੂੰ ਵੇਖਦੇ ਪਏ, ਧੰਨਵਾਦ ਉਹਨਾਂ। ਕਿਵੇਂ ਲੱਗਦੇ ਅਸੀਂ ਬੈਠੇ ਵਿੱਚ ਗੱਡੀ ਦੇ?
ਹਾਂ, ਸਾਰੇ ਰੱਖਿਆ ਫੁੱਲ ਸਮਾਨ ਫੁੱਲ
ਸਮਾਨ ਸਮੂਨ ਸਾਰਾ ਪਿੱਛੇ ਰੱਖਿਆ ਹੋਇਆ ਵਾ। ਹੂੰ
ਜਿਹੜੇ ਸਮਾਨ ਸਾਡਾ ਵੇਖਦੇ ਨਾ,
ਪ੍ਰਸ਼ਾਦ।
ਹੂੰ।
ਸਾਨੂੰ ਜਵਾਏ ਕਰਿਆ ਕਰੋ ਵੀ ਤੁਸੀਂ ਰੋਜ਼ ਹੀ ਘੁੰਮਣ ਜਾਇਆ ਕਰੋ।
ਹਾਂ, ਬੇਬੇ ਬਹੁਤ ਖੁਸ਼ ਹੁੰਦੇ ਆ।
ਬੇਬੇ ਤਿਆਰ ਹੀ ਆ। ਬੇਬੇ ਜਦੋਂ ਕਿਤੇ ਵੀ ਜਾਵੇ, ਬੇਬੇ ਇੰਨੀ ਖੁਸ਼ ਹੁੰਦੀ ਨੇ ਕਿਤੇ ਵੀ ਜਾਵੇ ਬਾਹਰ ਘੁੰਮਣ ਫਿਰਨ। ਹਾਂਜੀ,
ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ।
ਵਾਹ ਜੀ ਵਾਹ। ਲਓ ਜੀ, ਸਫ਼ਰ ਦੇ ਨਾਲ ਨਾਲ ਬੇਬੇ ਦੀਆਂ ਸੋਹਣੀਆਂ ਸੋਹਣੀਆਂ ਬੋਲੀਆਂ। ਬੇਬੇ, ਇੱਕ ਹੋਰ ਬੋਲੀ ਪਾਈ ਤੂੰ ਹੁਣੇ, ਕਿਹੜੀ ਸੀ ਉਹ?
ਹਾਂ, ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ, ਜੁਗ ਜੁਗ ਜੀਵੇ ਜਿਹਨੇ ਤੇਰੀ ਦੱਸ ਪਾਈ ਆ, ਜੁਗ ਜੁਗ ਜੀਵੇ ਜਿਹਨੇ ਤੇਰੀ ਦੱਸ ਪਾਈ ਆ।
ਵਾਹ ਜੀ ਵਾਹ।
ਬਾਹਰ ਮੂੰਹ ਕੱਢਿਆ ਨਾ ਓਏ ਬਾਹਰ ਬਾਹਰ ਕੰਨ ਜੇ ਖੜ ਗਿਆ
ਲਓ ਜੀ, ਆਹ ਵੇਖੋ, ਡੌਗੀ ਆ ਪੂਰਾ ਇੰਜੋਏ ਕਰ ਰਿਹਾ ਸਫ਼ਰ ਆ। ਜਦੋਂ ਜੀ ਕਰਦਾ ਇੱਧਰਲੇ ਪਾਸੇ ਆ ਜਾਂਦਾ, ਹੁਣ ਇੱਧਰ ਆਇਆ।
ਹੁਣ ਇੱਧਰ ਆ ਜਾਊਗਾ।
ਤੁਸੀਂ ਕਹਿੰਦੇ ਹੀਰਾ ਨਹੀਂ ਵੇਖਿਆ, ਵੇਖ ਲਓ ਹੀਰਾ।
ਉਹ
ਆ ਆ ਗਿਆ ਲੈ ਆ ਗਿਆ।
ਓਏ ਨਹੀਂ ਹੀਰਾ, ਕਿੱਡਾ ਕਿਊਟ ਆ।
ਆ ਕਿੱਡਾ।
ਲਓ ਜੀ ਬੇਬੇ, ਕਿੱਥੇ ਪਹੁੰਚ ਚੁੱਕੇ ਆ?
ਲੁਧਿਆਣੇ, ਲੁਧਿਆਣੇ।
ਹਾਂਜੀ, ਲੁਧਿਆਣੇ। ਇਸ ਮੌਸਮ ਬਹੁਤ ਹੀ ਅਤੀ ਸੁੰਦਰ ਹੈ, ਬਿਊਟੀਫੁਲ ਹੈ, ਬਿਊਟੀਫੁਲ ਮੌਸਮ।
ਮੈਂ ਮੀਂਹ ਪੈਂਦਾ ਹੋਗਾ, ਬਿਊਟੀਫੁਲ ਦਾ ਮੀਂਹ ਪੈਂਦਾ ਵਾ ਪਤਾ ਕਿੱਡਾ ਸੋਹਣਾ ਮੌਸਮ ਆ।
ਯਾਰ ਆਸੇ ਪਾਸੇ ਵੇਖੋ ਗ੍ਰੀਨਰੀ, ਕਿੱਡਾ ਵਧੀਆ ਲੱਗ।
ਇੱਥੇ ਲੁਧਿਆਣੇ ਤਾਂ ਰੋਜ਼ ਹੀ ਪੈਂਦਾ ਮੀਂਹ,
ਅੱਛਾ ਠੀਕ ਆ ਜੀ।
ਬਹੁਤ ਮੀਂਹ ਪੈਂਦੇ ਇੱਥੇ।
ਭੈਣ ਜੀ, ਤੁਹਾਡਾ ਪਰਸ ਬੜਾ ਸੋਹਣਾ ਆ, ਸੂਟ ਤੁਹਾਡਾ ਜਗਮਗ ਜਗਮਗ ਕਰ ਰਿਹਾ ਆ। ਲਓ ਜੀ, ਬਾਰੇ ਬਾਰ ਸਹੀ ਸੀ, ਜਦੋਂ ਹੀ ਅੰਦਰ ਐਂਟਰ ਹੋਏ ਟ੍ਰੈਫਿਕ ਹੀ ਟ੍ਰੈਫਿਕ ਸੱਜਣੋ। ਬੇਬੇ, ਟੂ ਮੱਚ ਟ੍ਰੈਫਿਕ ਆ। ਬੇਬੇ, ਕਿੱਥੇ ਆ ਗਏ ਆ? ਉਹ ਤੁਹਾਡਾ ਭਲਾ ਜੇ ਹੈ। ਆਫ ਰੋਡਿੰਗ, ਆਫ ਰੋਡਿੰਗ ਕਰ ਰਹੇ ਆ ਆਪਾਂ।
ਕੀ ਆਫ ਰੋਡ ਚੰਗੀ ਕੀਤੀ।
ਇਹ ਦੋਰਾਹੇ ਵਾਲੀ ਆਫ ਰੋਡਿੰਗ ਆ, ਫਾਟਕ ਵਾਲੀ।
ਅੱਛਾ, ਦਰਾਏ ਆ ਗਏ।
ਮੈਂ ਇੰਨਾ ਪਾਣੀ ਖੜਾ ਇੰਨਾ, ਓ ਮਾਈ ਗੋਡ।
ਆਈ ਮੀਂਹ ਆ ਟੋਏ ਕਾਹਦੇ ਆ?
ਪਾਣੀ ਤਾਂ ਚੱਲ ਵੱਖਰਾ, ਟੋਇਆਂ ਜਿਹਾਂ ਚ ਕਿੱਧਰ ਵਾੜਦੀ।
ਕਾਹਦੇ ਗਵਰਨਮੈਂਟ ਨੇ ਬਣਾਏ ਟੋਏ?
ਗੱਲਾਂ ਗੋਰੀਆਂ ਦੇ ਵਿੱਚ ਟੋਏ।
ਮੈਂ ਮਰ ਗਈ, ਓਏ ਹੋਏ।
ਲਓ ਜੀ, ਪਹਿਲੀ ਲੋਕੇਸ਼ਨ ਆ ਗਈ ਜਿੱਥੋਂ ਆਪਾਂ ਪਕੌੜੇ ਖਾਣੇ ਹੁੰਨੇ ਆ। ਕਿਹੜਾ ਸੀ, ਕੀ ਨਾਂ ਸੀ? ਸ਼ਰਮਾ ਜੀ ਦੇ, ਸ਼ਰਮਾ ਜੀ ਦੇ ਪਕੌੜੇ ਖਾ ਕੇ ਹਨਾ ਰੋਟੀ ਵੀ ਖਾ ਕੇ ਜਾਵਾਂਗੇ।
ਇਹਦੇ ਹਮੇਸ਼ਾ ਰਸ਼ ਇੰਨਾ ਹੀ ਹੁੰਦਾ, ਇੰਨੀਆਂ ਹੀ ਗੱਡੀਆਂ ਖੜੀਆਂ ਹੁੰਦੀਆਂ।
ਇੱਥੇ ਰੋਟੀ ਖਾਵਾਂਗੇ ਹੁਣ।
ਬੇਬੇ, ਇੱਥੇ ਕੀ ਖਾਵਾਂਗੇ? ਰੋਟੀ। ਲਓ ਜੀ, ਆਪ ਚਲੇਗਾ ਪ੍ਰਸ਼ਾਦਾ। ਰੋਟੀ ਆਪਾਂ ਘਰੋਂ ਹੀ ਪੈਕ ਕਰਕੇ ਲਿਆਏ ਸੀ। ਆਹ ਜਿਹੜੇ ਬ੍ਰੈਡ ਪਕੌੜੇ ਆ ਨਾ, ਜਿਹੜੇ ਸਾਨੂੰ ਇੱਥੇ ਰੋਕ ਲੈਂਦੇ ਆ, ਨਾਲ ਚਾਹ, ਸਿਰਾ ਕੰਬੀਨੇਸ਼ਨ। ਕਿਵੇਂ ਲੱਗੀ ਰੋਟੀ? ਸਵਾਦ?
ਬਹੁਤ ਸਵਾਦ।
ਘਰ ਦੀ ਰੋਟੀ ਸਵਾਦ ਤੇ ਲੱਗਣੀ ਆ। ਲਓ ਵੀ ਸੱਜਣੋ, ਰੋਟੀ ਛਕ ਲਈ ਆ ਤੇ ਪਕੌੜੇ ਵੀ ਛਕ ਲਏ ਆ ਤੇ ਬਹੁਤ ਹੀ ਨਜ਼ਾਰਾ ਆਇਆ, ਬਹੁਤ ਹੀ ਆਨੰਦ ਆਇਆ।
ਹੂੰ।
ਕਿਵੇਂ
ਪਕੌੜੇ ਵੀ ਖਾਇਆ ਆ
ਹਾਂ।
ਹੋਰ
ਤੇ ਮੇਰੇ ਹੱਥ ਤਾਂ ਲਿਆਏ ਨਹੀਂ ਗਏ।
ਬੇਬੇ, ਤੈਨੂੰ ਰਾਜ ਤੰਗ ਕਰਨਗੇ, ਔਖੇ ਕਰਦੇ।
ਤਾਈਓ ਮੈਨੂੰ ਗੱਡੀ 'ਚ ਬਹਾ ਜਾਂਦੇ ਆ ਪਕੌੜੇ ਪਕੌੜੇ ਖਾਣ ਦੇ ਮਾਰੇ।
ਭਾਈ ਪਕੌੜੇ ਬਾਅਦ ਚੋਂ ਕਰਦੇ ਬੇਬੇ ਨੂੰ ਤੰਗ।
ਜੀ ਪਾਈ ਹੋਣੀ।
ਲਓ ਜੀ, ਗੱਲਾਂ ਬਾਤਾਂ ਕਰਦੇ ਆਪਣੇ ਬਚਪਨ ਦੀਆਂ ਗੱਲਾਂ ਬਾਤਾਂ ਵਿੱਚ ਚੱਲ ਪਈਆਂ ਕਿ ਨਿੱਕਾ ਮਾਮਾ ਕਿਵੇਂ ਸੀ ਨਿੱਕੇ ਹੁੰਦੇ?
ਮੈਂ ਕਿਹਾ ਨਿੱਕਾ ਹੁੰਦਾ ਹੁਣ ਵਾਂਗੂ ਥੋੜੀ ਸੀ ਵੀ ਏਸੀ 'ਚ ਵੜ ਕੇ ਸੁੱਤਾ ਰਹਿਣਾ। ਅਸੀਂ ਤਾਂ ਸੌਂ ਜਾਣਾ ਦੁਪਹਿਰੇ, ਤੂੰ ਨਹੀਂ ਸੀ ਸੌਂਦਾ ਹੁੰਦਾ।
ਸੌਣ ਨਹੀਂ ਸੀ ਦਿੰਦਾ।
ਔਰ ਨਾ ਇਹਨੇ ਲੈ ਲੈਣੀ ਕਹੀ, ਪਹਿਲਾਂ ਤਾਂ ਇਹਨੇ ਥਾਂ ਪੱਟਣਾ।
ਹਾਂ।
ਫੇਰ ਐ ਕਿੱਲੀਆਂ ਜਿਹੀਆਂ ਉਧਰ ਉਧਰ ਗੱਡ ਕੇ ਜਿਉਂ ਲੱਗਣਾ ਛਾਲਾਂ ਮਾਰਨ।
High jump.
ਹਾਂ, ਜੰਪ ਬਣਾਉਣਾ।
ਜਾਂ ਉਹ ਦਰਖਤ ਤੋਂ ਉਤਰਨਾ, ਉਹਦੇ ਤੇ ਚੜ ਜਾਣਾ, ਉਹ ਦਰਖਤ ਤੋਂ ਉਤਰਨਾ, ਉਹ ਦਰਖਤ ਤੇ ਚੜ ਜਾਣਾ।
ਕਹਿਣਾ ਕੀ ਚਾਹੁੰਦੇ ਆ ਮੈਂ?
ਐ ਹੀ ਕਰਦਾ ਰਹਿੰਦਾ ਹੁੰਦਾ ਸੀ ਤੂੰ।
ਹਾਂ,
ਯਾਰ ਬਚਪਨ ਤੇ ਆਈ ਹੁੰਦਾ ਫਿਰ।
ਉਦੋਂ ਤੈਨੂੰ ਗਰਮੀ ਨਹੀਂ ਸੀ ਲੱਗਦੀ, ਹੁਣ ਤੈਨੂੰ ਬਾਹਲੀ ਗਰਮੀ ਲੱਗਦੀ।
ਉਦੋਂ ਵੇਖਿਆ ਜਦੋਂ ਆਪਣੇ ਨਿੰਮ ਜੀ ਹੁੰਦੀ ਸੀ, ਮੈਂ ਉਹ ਤੇ ਚੜ ਜਾਂਦਾ ਸੀ।
ਉਹ ਤੇ ਬੜਾ ਚੜਦਾ ਹੁੰਦਾ।
ਕਿਵੇਂ?
ਮੈਂ ਕਿਹਾ ਨਿੱਕਾ ਹੁੰਦਾ ਹੀ ਬਾਹਲਾ ਸੋਹਣਾ ਹੁੰਦਾ ਸੀ।
ਰੋਂਦਾ।
ਇੰਨੀ ਤਾਰੀਫ ਨਾ ਕਰੀ ਜਾਓ ਮੇਰੀ। ਲਓ ਵੀ ਸੱਜਣੋ, ਕਿੱਥੇ ਪਹੁੰਚ ਚੁੱਕੇ ਆ? ਚੰਡੀਗੜ੍ਹ ਦਾ ਨਾ ਜੀ ਨਾ, ਇਸ ਵਾਰੀ ਅਸੀਂ ਇੱਥੇ ਨਹੀਂ ਰੁਕਣਾ, ਕੋਈ ਸਟਾਪ ਨਹੀਂ ਇੱਥੇ, ਗੱਡੀ ਸਿੱਧਾ ਹਿਮਾਚਲ ਵੱਲ ਨੂੰ ਜਾਊਗੀ ਸ਼ੂਕ ਦੀ ਮੌਸਮ।
ਅੱਛਾ, ਚੰਡੀਗੜ੍ਹ ਲੰਘ ਚੱਲੇ।
ਚੰਡੀਗੜ੍ਹ ਬੇਬੇ ਆਪਾਂ ਰੁਕਣਾ ਹੀ ਨਹੀਂ, ਸਿੱਧਾ ਪਹਾੜਾਂ 'ਚ ਜਾ ਕੇ
ਸਿੱਧਾ ਪਹਾੜਾਂ ਦੇ ਵਿੱਚ।
ਅੱਛਾ, ਪਹਾੜਾਂ ਦੇ ਉੱਤੇ ਗੱਡੀ ਚੜਾ ਦੇਣੀ ਤਾਂ ਟੀਸੀ ਦੇ ਉੱਥੇ ਜਾ ਕੇ ਫੋਟੋ ਕਰ ਲਈਆਂ।
ਡੀਸੀ ਦੇ ਆ।
ਨਾਲੇ ਤੁਹਾਨੂੰ ਰਾਹ ਵਿਖਾਉਣੇ ਜਾ ਕੇ ਕਿਵੇਂ ਕੀ ਹਿਸਾਬ ਦਾ ਰਾਹ ਦਾ।
ਠੀਕ ਆ।
ਬੇਬੇ ਬੜਾ ਸੋਹਣਾ ਰਾਹ ਆ, ਆਸੇ ਪਾਸੇ ਪਹਾੜ ਹੀ ਪਹਾੜ ਹੀ ਐ।
ਅੱਛਾ,
ਉਧਰ ਮੌਸਮ ਵੀ ਬੜਾ ਖੂਬਸੂਰਤ ਆ।
ਅੱਜ ਤਾਂ ਮੌਸਮ ਹੀ ਬੜਾ ਸੋਹਣਾ।
ਹਾਂਜੀ,
ਉਹ ਕੀ ਬਣ ਗਿਆ, ਕੀ ਕੁਛ ਉਧਰ ਆ ਵੇਖ।
ਪਹਾੜ ਕਿੱਡੇ ਕਿੱਡੇ।
ਪਹਾੜ ਤਾਂ ਬਹੁਤ ਜ਼ਿਆਦੇ ਵੱਡੇ ਵੱਡੇ ਆ।
ਲਓ ਵੀ ਸੱਜਣੋ, ਵੇਟ ਕਰੋ ਥੋੜੀ ਜਿਹੀ, ਤੁਹਾਨੂੰ ਵੀ ਦਿਖਾ ਦਈਏ ਬੇਬੇ ਸਾਰਿਆਂ ਨੂੰ ਪਹਾੜ। ਲਓ ਜੀ, ਕਿੱਥੇ ਪਹੁੰਚ ਚੱਲੇ ਆ? ਓ ਮਾਈ ਗॉड, ਇਹ ਨਿਸ਼ਾਨ ਕਿੱਧਰ ਨੂੰ ਜਾਂਦੇ ਯਾਰ? ਓ ਮਾਈ ਗॉड, ਬੇਬੇ ਕਿੱਧਰ ਪਹੁੰਚ ਗਏ ਆ?
ਓ ਮਾਈ ਗॉड, ਰੌਣਕ ਮੇਲਾ ਹੀ ਦਿਸੀ ਜਾਂਦਾ, ਪਤਾ ਨਹੀਂ ਕਿੱਥੇ ਪਹੁੰਚ ਗਏ ਆ।
ਆਸੇ ਪਾਸੇ ਕੀ ਦੱਸ ਰਿਹਾ?
ਬਾਹਲਾ ਕੁਛ ਦਿਸੀ ਜਾਂਦਾ ਜੀ, ਕਦੇ ਵੇਖੀ ਜਾਈਏ, ਇੱਕ ਬਿੰਦ ਨਾ ਨਜ਼ਰ ਹਟਾਈਏ,
ਕਰੋ ਇੰਜੋਏ, ਇੰਜੋਏ ਕਰੋ ਬਸ।
ਕਰੀ ਜਾਂਦੇ।
ਵਾਹ ਜੀ ਵਾਹ, ਕਿਆ ਖੂਬਸੂਰਤ ਨਜ਼ਾਰੇ ਹੈ, ਬੜੇ ਬੜੇ ਪਹਾੜ ਹੈ, ਹੋਰ ਕਿਆ ਚਾਹੀਏ ਬੇਬੇ?
ਬਹੁਤ ਸੋਹਣੇ ਲੱਗਦੇ ਉਧਰ ਵਿਆਹ, ਕਿੰਨੀ ਧੁੰਦ ਜੀ ਚੜੀ ਪਈ ਤਾਂ ਨੂੰ।
ਇਹ ਬੇਬੇ, ਇਹ ਪਹਾੜਾਂ 'ਚ ਬਰਫ਼ ਪੈਂਦੀ ਆ, ਗੋਲੇ ਨਾਲ ਖੇਡਣਾ ਚੰਗਾ।
ਚੰਗਾ ਚੰਗਾ।
ਗੋਲੇ ਮਾਰੇਂਗੀ ਤੂੰ ਬਰਫ਼?
ਹਾਂ, ਮੁੱਠਾਂ ਭਰ ਭਰ ਕੇ ਐਂ ਕਰਕੇ ਸਿੱਟੂ।
ਉਹ ਵੇਖੀ ਕਿਤੇ ਉੱਧਰ ਸ਼ੀਸ਼ੇ 'ਚ ਬਰਫ਼ ਮਾਰਦੀ।
ਸ਼ੀਸ਼ੇ 'ਚ ਮਾਰਦਾ।
ਸੋ ਮੌਸਮ ਮਮਾ
ਹਾਂ,
ਮੌਸਮ ਬੜਾ ਠੀਕ,
ਇੰਜੋਏ ਕਰ
ਪੂਰਾ ਪੂਰਾ ਮਸਾਂ ਗਰਮੀ ਚੋਂ ਨਿਕਲ ਕੇ ਆਏ ਆ ਪੂਰੇ।
ਆ ਹਨਾ ਬੇਬੇ,
ਹਾਂ।
ਚੇਤਾ ਹੀ ਭੁੱਲ ਜਾਂਦਾ ਘਰ ਦਾ ਤਾਂ।
ਤੁਹਾਨੂੰ ਬਾਹਰ ਹੀ ਰੱਖਿਆ ਕਰੀਏ ਯਾਰ। ਇੱਕ ਰਾਹ ਬੜੇ ਸੋਹਣੇ ਜਾਂਦੇ ਆ ਪਹਾੜਾਂ ਨੂੰ। ਵਾਹ ਜੀ ਵਾਹ, ਹਾਈਵੇ ਬਣੇ ਆ, ਸਿੱਧੇ ਜਾਂਦੇ ਸ਼ੂਕ ਦੀ ਗੱਡੀ।
ਸੜਕਾਂ ਵੀ ਠੀਕ ਐ, ਸਿੰਗਲਾਂ ਬਹੁਤ ਸੋਹਣੀਆਂ ਵੇਲਾ।
ਲਓ ਜੀ, ਇੱਕ ਵਾਰੀ ਵਾਈਬ ਚੈੱਕ ਕਰੋ ਤੁਸੀਂ ਉਧਰ।
ਹਾਂ, ਵੇਖ ਕਿੱਡੀਆਂ ਸੋਹਣੀਆਂ। ਕਦੇ ਸੋਚਿਆ ਵੀ ਨਹੀਂ ਸੀ ਵੀ ਇੱਧਰ ਜਾਵਾਂਗੇ, ਜਿੱਥੇ ਕਿਸਮਤ ਲਈ ਫਿਰਦੀ ਆ।
ਕਿੱਧਰ? ਹਾਏ ਹਾਏ ਬੇਬੇ, ਰੱਬ ਹੀ ਆ ਲਿਆਉਣ ਵਾਲਾ ਇੱਥੋਂ ਤੱਕ, ਹਨਾ?
ਕਿਸਮਤ ਲਈ ਫਿਰਦੀ।
ਬਾਬਾ ਜੀ ਕਹਿੰਦੇ ਜਾਓ ਤੇ ਘੁੰਮ ਕੇ ਆਓ ਤੁਸੀਂ।
ਹਾਂ, ਵਾਪਸ ਘਰੇ ਤੰਦਰੁਸਤੀ ਨਾਲ ਜਾਓ ਤੇ ਤੰਦਰੁਸਤੀ ਨਾਲ ਘਰੇ ਵਾਪਸ ਆਓ।
ਤੇ ਵਾਪਸ ਘਰੇ ਜਾਓ ਕਿ?
ਹਾਂ, ਘਰੇ ਵਾਪਸ ਜਾਓ ਤੰਦਰੁਸਤੀ।
ਕਿੰਨੇ ਦਿਨ ਬਾਹਰ ਲਾ ਕੇ ਆਓ ਬਾਬਾ ਜੀ ਕਹਿੰਦੇ?
ਲਾ ਆਇਆ ਕਰੋ ਹਫਤਾ, 9-10 ਦਿਨ, ਹਫਤਾ ਲਾ ਆਇਆ।
ਬਾਬਾ ਜੀ ਕਹਿੰਦੇ 10 ਦਿਨ ਬਾਹਰ।
ਹੋਰ ਇੰਨਾ ਤਾਂ ਲਾਉਣਾ ਚਾਹੀਦਾ, ਤੇਲ ਪਾ ਕੇ ਜਾਈਦਾ।
ਮੰਮੀ ਵੇਖ ਲਓ ਬੇਬੇ ਦਾ ਹੁਣ, ਜਦੋਂ ਬੇਬੇ ਬਾਹਰ ਆ ਜਾਂਦੀ ਘਰੇ ਜਾਣ ਨੂੰ।
ਜਾਣ ਨੂੰ ਜੀ ਨਹੀਂ।
ਬੇਬੇ ਕਹਿੰਦੀ ਕਿ ਬਸ ਬਾਹਰ ਹੀ ਰਹੋ।
ਉਧਰ ਸਹੇਲੀ ਭਜਨੋ।
ਆ ਬੀਬੀ ਭਜਨੋ ਬੇਬੇ ਤੈਨੂੰ ਮਿਸ ਕਰਦੀ ਹੁੰਦੀ ਆ।
ਉਹ ਬਸ ਮੈਂ ਆ ਗਈ ਆ ਤੇ ਮੈਨੂੰ ਵੀ ਲੈ ਜਾਂਦੀ।
ਕੌਣ, ਬੀਬੀ ਭਜਨੋ?
ਹਾਂ, ਮੈਨੂੰ ਵੀ।
ਅਗਲੀ ਵਾਰੀ ਬੀਬੀ ਨੂੰ ਵੀ ਆਪਾਂ ਨਾਲ ਹੀ ਲੈ ਆਉਣਾ, ਠੀਕ ਆ? ਲਓ ਵੀ ਸੱਜਣੋ, ਪਹੁੰਚ ਚੁੱਕੇ ਆ ਸ਼ਾਨਦਾਰ ਪਹਾੜਾਂ ਦੇ ਵਿੱਚ, ਪਹਾੜੀ।
ਕਿੱਡੇ ਸੋਹਣੇ ਪਹਾੜ ਆ।
ਲਓ ਜੀ, ਇੱਧਰ ਦੇਖੋ, ਵੱਡੇ ਵੱਡੇ ਪਹਾੜ ਆ।
ਵੱਡੇ ਵੱਡੇ ਪਹਾੜ ਆ, ਕਿੱਡੇ ਸੋਹਣੇ।
ਯਾਰ ਕਿੱਡਾ ਸੋਹਣਾ, ਕਿੱਡਾ ਸੋਹਣਾ ਲੱਗੀ ਜਾਂਦਾ ਨਾ ਆਸੇ ਪਾਸੇ ਬੇਬੇ ਸਾਹਿਬ।
ਹਰਮਨ, ਮੈਨੂੰ ਤਾਂ ਲੱਗਦਾ ਆਪਾਂ ਦੇਸ ਹੀ ਹੋਰ ਆ ਗਏ ਆ।
<laughs> ਇਹ ਦੇਸ਼ ਹੀ ਹੋਰ ਏ, ਸਵਿਟਜ਼ਰਲੈਂਡ ਆ ਗਏ ਆਪਾਂ।
ਲੱਗਦੇ ਆ। ਹੋਰ ਹੀ ਦੇਸ ਆ ਗਏ ਆਪਾਂ ਤਾਂ, ਲੈ।
ਠੰਡਾ ਠੰਡਾ ਮੌਸਮ ਆ।
ਇਹ ਕਿੱਡਾ ਠੰਡਾ ਮੌਸਮ ਆ, ਘਰ ਦਾ ਤਾਂ ਚੇਤਾ ਹੀ ਭੁੱਲ ਗਿਆ, ਇੱਥੇ ਰਿਹਾ ਕਰਾਂਗੇ ਹੁਣ ਆਪਾਂ। ਹੁਣ ਨਹੀਂ ਜਾਣਾਗਾ।
ਲਓ ਜੀ, ਆਸੇ ਪਾਸੇ ਸੱਜਣੋ, ਤੁਸੀਂ ਇੰਜੋਏ ਕਰੋ।
ਇੰਜੋਏ ਕਰ, ਕਿੱਡਾ ਸੋਹਣਾ ਮੌਸਮ ਤੇ ਕਿੱਡੀ ਸੋਹਣੀ ਹਰਿਆਲੀ ਖਿੜੀ ਖਿੜੀ, ਵੇਖ ਕਿੱਡੀ।
ਬਹੁਤ ਹੀ ਸੋਹਣੀ ਲੋਕੇਸ਼ਨ ਤੇ ਲੈ ਕੇ ਚੱਲੇ ਆਪਾਂ ਤੁਹਾਨੂੰ ਸਾਰਿਆਂ ਨੂੰ। ਹਾਂ, ਤੁਸੀਂ ਸਾਰੇ ਸਾਡੇ ਨਾਲ ਹੀ ਸੀਟ ਬੈਲਟ ਲਾ ਕੇ ਬੈਠੇ ਰਹਿਣਾ ਬਸ।
ਸਾਡੇ ਸੀਟ ਬੈਲਟ ਲੱਗੇ, ਤੁਸੀਂ ਵੀ ਲਾ ਲਓ।
ਹਾਂ।
ਤੁਹਾਨੂੰ ਐਂ ਫੀਲ ਕਰਾਵਾਂਗੇ ਵੀ ਤੁਸੀਂ ਸਾਰੇ ਸਾਡੇ
ਨਾਲ ਹੀ ਆ, ਨਾਲ ਹੀ ਆ, ਸਾਡੇ
ਨਾਲ ਹੀ ਘੁੰਮਣਾ ਬਸ। ਹਫਤਾ ਆਪਾਂ ਇੱਥੇ ਹੀ ਆ ਹੁਣ।
ਹਾਂ।
ਘੁੰਮਣ ਦੇ ਹੀ ਆ।
ਘੁੰਮਾਂਗੇ, ਵੇਖੇ ਜੋ ਨਾਲ ਨਾਲ ਤੁਰੇ ਫਿਰੇ ਜੇ ਸਾਡੇ।
ਹਾਂ।
ਖਾਈ ਖਾਈ।
ਵਾਹ ਜੀ ਵਾਹ। ਓ ਟੀਸੀ ਤੇ ਜਾਣਾ ਆਪਾਂ ਜਮਾਂ ਟੀਸੀ ਤੇ।
ਟੀਸੀ ਤੇ ਜਾਣਾ ਹੀ ਆ।
ਆ ਲਓ ਜੀ, ਵੱਡੇ ਵੱਡੇ।
ਜਿਹੜਾ ਕਿ ਜ਼ਿੰਦਗੀ 'ਚ ਨਹੀਂ ਸੀ ਵੇਖਿਆ, ਜਿਹੜਾ ਹੁਣ ਵੇਖੀ ਜਾਂਦੇ ਆਪਾਂ।
ਹਾਂ, ਤੇ ਇੱਧਰ ਸੱਜਣੋ ਧੁੰਦ ਜੀ ਪਈ ਹੋਈ ਪਹਾੜਾਂ 'ਚ, ਕਿਉਂਕਿ ਪਹਾੜ ਬੜੇ ਉੱਚੇ ਆ, ਬੱਦਲ ਆ।
ਬੱਦਲ ਵੀ ਆ ਤੇ ਧੁੰਦ ਵੀ ਆ, ਤੇ ਵਿੱਚ ਬਰਫ਼ ਵੀ ਆ।
ਆਹ ਵੇਖੋ। ਕਿੱਡਾ ਸੋਹਣਾ ਵਿਊ ਆ ਸਾਰਾ, ਹਨਾ?
ਹਾਂ, ਕਿੱਡਾ ਸੋਹਣਾ ਲੱਗਦਾ, ਠੰਡਾ ਠੰਡਾ ਮੌਸਮ ਆ। ਲੈ।
ਕਿਵੇਂ?
ਉਹ ਲੀੜੇ ਸੁੱਕਣੇ ਪਾਏ ਵੇ ਪਹਾੜਾਂ ਤੇ।
ਪਹਾੜਾਂ ਤੇ ਇੱਧਰ ਸੱਜਣੋ ਤੇ ਵਿਊ ਇੰਜੋਏ ਕਰੋ। ਵਾਕਿਆ ਐਂ ਲੱਗੀ ਜਾਂਦਾ ਅੱਜ ਮੌਸਮ ਜਿਹਾ ਬੜੇ ਠੰਡੇ ਆ ਨਾ।
ਬਹੁਤ ਠੰਡਾ।
ਕਿਸੇ ਹੋਰ ਹੀ ਦੇਸ਼ ਆ ਗਏ ਆ। ਬੱਦਲ ਵੀ ਬੱਦਲ ਆਪ ਥੱਲੇ ਆਏ ਹੋਏ ਨੇ। ਲਓ ਜੀ, ਆ ਵੀ ਵੇਖ ਲਓ ਜੀ, ਸੋਲਨ ਦਰਬਾਰ ਸ਼ਿਮਲਾ।
ਸ਼ਿਮਲਾ, ਸ਼ਿਮਲਾ।
ਹੈਂ? ਅੱਗੇ ਬੇਬੇ ਸ਼ਿਮਲਾ, ਅੱਗੇ ਤੂੰ ਕਰਦੇ ਨੇ ਸ਼ਿਮਲਾ, ਸ਼ਿਮਲਾ।
ਹਾਂ, ਤੇ ਅੱਜ ਸ਼ਿਮਲਾ ਹੀ ਆ।
ਹਾਂ, ਕਹਿੰਦੇ ਸ਼ਿਮਲੇ ਜਿੰਨੀ ਠੰਡ ਪੈਂਦੀ ਆ।
ਹਾਂ, ਇਹ ਸ਼ਿਮਲਾ ਹੀ।
ਤਾਂ ਚਲੋ ਬਹੁਤ ਸੋਹਣਾ ਆ ਜਿਹੜਾ ਮਹੀਨਾ ਚੱਲ ਰਿਹਾ ਨਾ, ਆਹ ਦੇਖੋ ਕਿੱਡਾ ਸੋਹਣਾ, ਕਿਉਂਕਿ ਇਹ ਮਹੀਨੇ 'ਚ ਨਾ ਮੀਂਹ ਬੜੇ ਪੈਂਦੇ ਆ, ਸੋ ਉਸ ਕਰਕੇ ਜਿਹੜੇ ਬੱਦਲ ਜੇ ਉਹ ਵੀ ਐਵੇਂ ਥੱਲੇ ਹੀ ਆਵੇ ਤੁਹਾਨੂੰ।
ਅੱਜ ਕੱਲ੍ਹ ਸਾਉਣ ਦੇ ਤੇ ਮੀਂਹ ਪੈਂਦੇ ਆ, ਮੌਸਮ ਠੰਡਾ ਠੰਡਾ।
ਕੀ ਮਾਹੌਲ ਆ? ਕਿਆ ਹੀ ਬਾਤ ਆ, ਮਾਹੌਲ ਦਿਖਾ ਦੇ ਸਾਰਿਆਂ ਨੂੰ। ਮਾਹੌਲ ਤੇ ਨੰਬਰ 1, 2। ਕਰਾਂ ਦੀ ਮਾਹੌਲ ਦਿਖਾਈਏ ਸਾਰਿਆਂ ਨੂੰ। ਲਓ ਵੀ ਸੱਜਣੋ, ਬੱਦਲ ਹੀ ਬੱਦਲ ਆਸੇ ਪਾਸੇ। ਐਂ ਨਹੀਂ ਲੱਗਦਾ ਜਿਵੇਂ ਬਲਰ ਜਿਹਾ ਹੋ ਗਿਆ ਹੁੰਦਾ ਨਾ ਸਾਰਾ ਕੁਝ। ਬੜਾ ਸੋਹਣਾ, ਜਿਵੇਂ ਆਪਾਂ ਆਏ ਨੀ, ਜਿਵੇਂ ਬੰਦਾ ਬੱਦਲਾਂ 'ਚ ਚਲੇ ਜਾਂਦਾ ਹੁੰਦਾ ਹਨਾ, ਬੱਦਲਾਂ 'ਚ ਜਾਂਦਾ ਉਹ ਚੀਜ਼। ਉਹ ਖੇਤ ਜਿਹੇ ਕਿੱਡੇ ਸੋਹਣੇ ਲੱਗਦੇ ਆ, ਉਹ ਥੱਲੇ ਉਹ ਦਿਖਾਵਾਂਗੇ।
ਵੇਖੋ ਨਾ।
ਮੈਂ ਅੱਗੇ ਕਹਿੰਦੀ, ਮੈਂ ਕਿਹਾ ਆਪਣੇ ਤਾਂ ਇੰਨੀ ਗਰਮੀ ਸੀ ਤੇ ਹੁਣ ਠੰਡ ਜੀ ਲੱਗਦੀ ਐ, ਮੱਠੀ ਮੱਠੀ ਜੀ ਠੰਡ ਲੱਗਦੀ।
ਵੇਖੋ ਕਿੰਨਾ ਸੋਹਣਾ ਮੌਸਮ ਹੈ ਨਾ।
ਬਹੁਤ ਹੀ ਜ਼ਿਆਦਾ ਵਧੀਆ ਮੌਸਮ ਆ, ਤਾਂ ਹੀ ਇੱਧਰਲੇ ਲੋਕ ਗੋਰੇ ਗੋਰੇ, ਆਪਣੇ ਵਰਗੇ ਤਾਂ ਬਸ ਧੁੱਪ ਚ ਐਨ ਰੰਗ ਹੀ ਉੱਡੇ ਪਏ ਆ ਲੋਕਾਂ ਦੇ।
ਹਾਂਜੀ।
ਆ ਜਾ, ਮਾਹੌਲ ਹੀ ਬੜਾ ਵਧੀਆ ਇੱਧਰ।
ਮਾਹੌਲ ਪੂਰਾ ਇੱਕ ਨੰਬਰ ਆ। ਚਲਾਓ ਜੀ, ਵੇਖ ਲੈ ਪਹਾੜ ਪੂੜ। ਬੇਬੇ ਇੱਥੇ ਗਈਆਂ ਨੇ, ਕਹਿੰਦੇ ਇੱਥੇ ਹਰਮਨ ਮੈਂ ਤੇ ਜਿੱਥੇ ਚਲੇ ਜਾਂਦੀ ਮੇਰਾ ਘਰੇ ਜਾਣ ਨੂੰ ਜੀ ਨਹੀਂ ਕਰਦਾ ਹੁੰਦਾ।
ਬੇਬੇ ਨਾਲ ਮਿਲਾਉਨੇ, ਉਹ ਵੀ ਉੱਧਰ ਬੈਠੇ ਹੋਏ ਪਹਾੜਾਂ ਵੇਖਦੇ ਪਏ।
ਬਹੁਤ ਵਧੀਆ ਮੌਸਮ ਹੀ ਇੰਨਾ ਵਧੀਆ, ਆਪੇ ਬਦੋ ਬਦੀ ਜੀ ਕਰਦਾ ਇੱਥੇ ਰਹੀਏ।
ਅੱਛਾ, ਇੱਧਰ ਵੀ ਬਣਿਆ ਹੋਇਆ।
ਇੱਥੇ ਆ ਗਏ।
ਇਹ ਤਾਂ ਬਰਫ਼ ਦੇ ਬੱਦਲ ਆ।
ਹਾਂ।
ਅੱਛਾ, ਬਰਫ਼ ਦੇ ਬੱਦਲ ਆ।
ਹਾਂ।
ਤੇ ਮੌਜਾਂ ਹੀ ਆ।
ਮੌਜਾਂ ਵਾ?
ਮੌਜਾਂ ਰਹਿ ਵੀ ਗਏ।
ਮੌਸਮ ਕਿਵੇਂ ਦਾ?
ਮੌਸਮ ਬਹੁਤ ਸੋਹਣਾ।
ਠੰਡਾ ਠੰਡਾ?
ਹਾਂ, ਠੰਡਾ ਠੰਡਾ। ਮੈਂ ਉੱਥੇ ਬਹਿਣ ਲੱਗੀ, ਤੁਸੀਂ ਭਾਈ ਭੱਜ ਕੇ ਲਿਆਇਆ। ਆਂਦਾ ਦੇਖ ਮਾਤਾ ਨੂੰ, ਇਹਦੇ ਤੇ ਪਾ।
ਕਹਿੰਦਾ ਚਾਹ ਪੀਣਾ, ਬੇਬੇ ਕਹਿੰਦੀ ਲਿਆਂਦਾ ਸੀ ਆਪਦਾ ਪਾਣੀ। ਵੇਖ ਬੇਬੇ, ਇੱਧਰ ਵੇਖੋ ਕਿੰਨੀ ਖੁਸ਼ ਹੈ।
ਬੇਬੇ ਹੈਪੀ?
ਹੈਪੀ, ਮੈਂ ਨਹੀਂ ਜਾਣਾ, ਰਹਿ ਪਈ ਉੱਤੇ ਹੀ ਆ।
ਇੱਥੇ ਛੱਡ ਗਏ ਤਾਂ।
ਮੈਂ ਤਾਂ ਇੱਥੇ ਨਹੀਂ, ਐਵੇਂ ਲੱਗਦੀ ਆ।
ਸੁੱਕਾ ਹੀ।
ਆਹ ਸੁੱਕਾ ਹੀ ਆ।
ਵਧੀਆ ਯਾਰ ਮਾਹੌਲ ਚੱਲ ਬੇਬੇ, ਓਕੇ ਆ ਨਾ ਜਮਾਂ ਇੱਥੇ?
ਓਕੇ, ਓਕੇ। ਇੱਥੋਂ ਦੀ ਤਾਂ ਉਤਰਿਆ ਜਾਊਗਾ ਵੇ, ਇੱਥੋਂ ਦੀ ਉਤਰਿਆ ਜਾਂਦਾ।
ਲੈ ਬੇਬੇ ਆਂਦੀ ਉਹ ਥੱਲੇ ਜਾਣਾ ਵੇ, ਉਹ ਤੇ।
ਜਾਣਾ ਬੇਬੇ?
ਮੈਂ ਤਾਂ ਥੱਲੇ ਜਾ ਵੜ ਕੇ ਉੱਥੇ।
ਲੈ।
ਨਹੀਂ ਬੇਬੇ, ਉੱਧਰ ਨਹੀਂ ਤੁਰਿਆ ਜਾਣਾ ਬੇਬੇ।
ਆਹ ਵੇ ਕਦੀ ਬਣੀ, ਆਹ ਵੇ ਸੜਕ ਵੀ ਬਣੀ।
ਇੱਧਰ ਜੇ ਤੁਰੀ ਬੇਬੇ ਨੇ ਰੇੜ੍ਹਤੀ ਨਹੀਂ ਜਾਣਾ ਉੱਧਰ।
ਆਹ, ਬੇਬੇ ਕਹਿੰਦੀ ਇੱਧਰ ਦੀ ਜਾਣਾ ਲੈ।
ਚੜ੍ਹਨਾ ਔਖਾ ਹੋਗਾ ਉੱਤੇ ਤੇ।
ਸਾਫ਼ ਰਾਹ ਤਾਂ ਹੀ ਤਾਂ ਤੁਰਿਆ ਨਹੀਂ ਜਾਂਦਾ।
ਆਹੋ।
ਆਹ ਵੇ ਕਿੱਡਾ ਸੋਹਣਾ ਬਣਿਆ, ਲੋਕ ਤੁਰੇ ਜਾਂਦੇ ਆ ਵੇ।
ਲੈ।
ਇੱਕ ਨਾ ਹੁਣ ਅੱਜ ਕੱਲ ਮੀਂਹ ਪੈ ਰਿਹਾ, ਮੌਸਮ ਹੀ ਐਡਾ ਸੋਹਣਾ ਹੋਇਆ
ਬਾਹਲਾ ਚੇਂਜ ਆ ਮੌਸਮ ਤਾਂ।
ਜੀ ਬੜਾ ਲੱਗਦਾ ਪਿਆ।
ਹਾਂ।
ਹਾਂਜੀ।
ਮੇਰਾ ਤਾਂ ਜੀ ਕਰ ਰਿਹਾ ਹੀ ਪਈ।
ਲੈ, ਗੁੱਗੜਾ ਹੋ ਗਈ। ਬੇਬੇ ਇੱਥੇ।
ਕਿਉਂਕਿ ਉਧਰੋਂ ਆਪਾਂ ਬਹੁਤ ਗਰਮੀ ਚ ਆਏ ਆ ਨਾ।
ਮੇਰਾ ਜੀ ਚਿੱਤ ਬਾਗ।
ਬੇਬੇ ਬਾਗੋ
ਜਾਕਿਆ ਪਿਆ, ਬਸ ਇੱਥੇ ਬਹਿ ਜਾਵਾਂ।
ਲੈ।
ਰਾਤ ਨੂੰ ਗਰਮੀ ਬਹੁਤ ਲੱਗਦੀ ਅੰਦਰ।
ਬੇ ਹੁਣ ਆਪਾਂ ਕੀ ਪੀਣ ਲੱਗੇ ਆ?
ਚਾਹ ਪੀਣ ਲੱਗੇ ਆ।
ਕਿਹੜੀ ਚਾਹ ਏ?
ਮਸਾਲਾ ਟੀ।
ਹਾਂ, ਪਹਾੜਾਂ।
ਮਸਾਲਾ, ਪਹਾੜਾਂ 'ਚ ਜਿਹੜੀ ਹੁੰਦੀ ਮਸਾਲਾ ਟੀ, ਉਹ ਆ ਇਹ।
ਬੇਬੇ ਆਪਣੀ ਚਾਹ ਮੂਧੀ ਬਸ।
ਉੱਤੇ ਹੀ ਨਾ ਪੈ ਜਾ ਕਦੇ, ਲੀੜੇ ਵੀ ਧੋਤੇ ਜਾਣੇ।
ਤੁਸੀਂ ਨਹੀਂ ਪੀ ਰਹੇ, ਕੀ ਗੱਲ ਆ?
ਮੇਰਾ ਨਹੀਂ ਦਿਲ ਕਰਦਾ ਚਾਹ ਪੀਣ ਨੂੰ। ਮੈਂ ਨਹੀਂ ਵੀ ਕੋਈ
ਇਹ ਆਂਦੀ ਮੈਂ ਮੈਂਗੋ ਮੂੰਗੋ ਪੀਣੀ, ਇਹ ਪੀ ਕੇ ਕੋਕ ਜਿਹੜੇ ਪੀਂਦੇ ਆ ਲੋਕ।
ਐ ਮੈਂਗੋ।
ਕਿਆ ਬੇਬੇ ਹੁਣੇ?
ਜੇ ਤੂੰ ਕਰੇ ਸਕਦੀਆਂ ਗੱਲਾਂ, ਤੇਰੀ ਹੁਣੇ ਜੰਜ ਲੈ ਚੱਲਾਂ।
ਹਾਏ ਹਾਏ।
ਹੋ ਜੇ ਛਾਵਾ ਛਾਵਾ ਵੇ।
ਚੱਲੀਏ ਫਿਰ, ਜੰਜ ਲੈ ਕੇ ਚੱਲੀਏ, ਪਹਾੜ ਪੂੜ ਬਾਅਦ ਚੋਂ ਘੁੰਮਾਂਗੇ।
ਨਹੀਂ, ਨਹੀਂ, ਹੁਣ ਪਹਾੜ ਘੁੰਮ ਕੇ ਘਰੇ ਚਲੇ, ਤੇਲ ਮਾਰ ਕੇ ਆਏ ਆ।
ਕਿਵੇਂ ਬੇਬੇ, ਆਪਾਂ ਕੀ ਕਰਨਾ ਹੈ?
ਚੁੰਨੀ ਚੜਾਵਾ ਕਰ ਦਾਂਗੇ।
ਹਾਂ।
ਮੂੰਗੀ ਚ ਦਾਲ ਧਰ ਦਿਆਂਗੇ।
ਹਾਂ।
ਤੇ ਮਗਰੋਂ ਪਾਰਟੀ ਕਰ ਦਿਆਂਗੇ।
ਮੇਰਾ ਤੇ ਆਪ ਯਾਰ ਹਨਾ, ਚੁੰਨੀ ਚੜਾਵਾ ਕਰਦੇ ਵੀ ਬੰਦਾ ਵਧੀਆ, ਨਾਲੇ ਆਪ ਖੁਸ਼, ਨਾਲੇ ਪੈਸੇ ਵੀ ਬਚ ਗਏ ਆਪਣੇ ਸਾਰੇ, ਨਾਲੇ ਵਧੀਆ ਹਨਾ। ਲਓ ਵੀ ਸੱਜਣੋ, ਚਾਹ ਚੂ ਪੀ ਲਈ ਆ ਬੇਬੇ, ਚਾਹ ਵੀ ਪੀ ਲਈ ਤੇ ਚੂ ਵੀ ਪੀ ਲਈ ਆ।
ਹਾਂ, ਗਰਮ ਹੋ ਗਏ, ਗੱਡੀ ਵਿਚਾਰੀ ਉਧਰ ਆਪ ਗਰਮ ਹੋ ਗਏ।
ਹਾਂ।
ਤੇ ਗੱਡੀ 'ਚ ਤੇਲ ਪਵਾਇਆ ਨਹੀਂ, ਗਰਮ ਹੀ ਨਹੀਂ ਹੋਈ ਵਿਚਾਰੀ, ਪੁਰਾਣਾ ਹੀ ਲਈ ਫਿਰਦੀ ਆ।
ਤੇ ਹੁਣ ਆਪਾਂ ਉੱਥੇ ਚੱਲੇ, ਐਡੀ ਕੁ ਘੈਂਟ ਲੋਕੇਸ਼ਨ ਜਿਹੜੀ ਤੁਹਾਨੂੰ ਆਪਾਂ ਦਿਖਾਉਣੀ ਆ।
ਖਾਓ। ਖਾਓ।
ਤੇ ਉੱਥੇ ਇੱਕ ਬਹੁਤ ਹੀ ਘੈਂਟ ਚੀਜ਼ ਆ, ਉਹ ਵੇਖੋ ਤੁਸੀਂ ਅੱਗੇ ਪਹੁੰਚ
ਇੱਕ ਬੰਦੇ ਲਈ ਸਰਪ੍ਰਾਈਜ਼ ਆ।
ਆ ਬੇਬੇ, ਸਰਪ੍ਰਾਈਜ਼।
ਸੋਹਣਾ ਜਿਹਾ ਸਰਪ੍ਰਾਈਜ਼ ਦਿਆ ਜੋ ਵਧੀਆ।
ਪਹਾੜਾਂ 'ਚ ਆਏ ਆ, ਸਰਪ੍ਰਾਈਜ਼ ਵਧੀਆ ਹੀ ਦੇਵਾਂਗੇ।
ਇਹ ਤਾਂ ਆਹ ਜਿਹੜੀਆਂ ਡੰਡੀਆਂ ਬਣੀਆਂ, ਪਾਣੀ ਆਉਂਦਾ ਹੋਊਗਾ ਉੱਤੇ ਜਦੋਂ ਮੀਂਹ ਪੈਂਦਾ।
ਵੇਖ ਲੈ ਲੋਕ ਕਿਵੇਂ ਟੀਸੀ ਤੇ ਰਹਿੰਦੇ ਉੱਧਰ ਵੇਖੋ।
ਕਮਾਲ ਹੀ ਆ, ਮੈਂ ਤਾਂ ਵੇਖ ਕੇ ਹੈਰਾਨ।
ਲਓ ਜੀ, ਫਾਈਨਲੀ ਪਹੁੰਚ ਚੁੱਕੇ ਆ ਉਸੇ ਲੋਕੇਸ਼ਨ ਤੇ ਜਿੱਥੋਂ ਦਾ ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਹੈ ਵੀਰ ਜੀ, ਇੰਤਜ਼ਾਰ ਜੇ।
ਇੱਕ ਬੰਦੇ ਲਈ ਸਰਪ੍ਰਾਈਜ਼ ਵੀ ਆ, ਆਪਣੇ ਚੋਂ ਕੋਈ ਬੰਦਾ ਵਾ।
ਹਾਂਜੀ, ਉਹਨਾਂ ਨੇ ਖੁਸ਼ ਹੋ ਜਾਣਾ ਹੈ। ਇੱਕ ਤੇ ਸੂਟਾਂ ਨਾਲ ਖੁਸ਼ ਹੁੰਦੇ ਆ, ਅੱਜ ਉਹਨਾਂ ਦੂਜੇ
ਅੱਜ ਸਰਪ੍ਰਾਈਜ਼ਾਂ ਨਾਲ ਖੁਸ਼ ਹੋ ਜਾਣਾ।
ਵੇਖ ਤੇ ਖੁਸ਼ ਹੁੰਦੇ ਆ ਕਿ ਘਬਰਾਉਂਦੇ ਆ?
ਕੋਈ ਪਤਾ ਨਹੀਂ।
ਘਬਰਾਉਂਦੇ ਆ। ਲੈ ਵੀ ਹਰਮਨ ਤੁਰਿਆ ਆਉਂਦਾ ਗੱਡੀ ਲਾ ਕੇ।
ਲਓ ਵੀ ਸੱਜਣੋ, ਹੁਣ ਆਪਾਂ ਵੱਧ ਰਹੇ ਆ ਜੋ ਸਰਪ੍ਰਾਈਜ਼ ਆ ਤੁਹਾਡੇ ਸਾਰਿਆਂ ਲਈ ਤੇ ਆਪਣੇ ਬੇਬੇ ਤੇ ਮੰਮੀ ਲਈ ਜੋ ਸਰਪ੍ਰਾਈਜ਼ ਆ, ਉਸ ਵੱਲ ਨੂੰ ਹਲਕੇ ਹਲਕੇ ਕਦਮਾਂ ਨਾਲ ਉਸ ਵੱਲ ਨੂੰ ਵੱਧ ਰਹੇ ਆ। ਸੋ ਵੇਖ ਕੇ ਤੁਹਾਨੂੰ ਵੀ ਬੜੀ ਖੁਸ਼ੀ ਹੋਊਗੀ, ਮੰਮੀ ਨੂੰ ਵੀ ਬਹੁਤ ਖੁਸ਼ੀ ਹੋਊਗੀ। ਦੇਖੀ ਚੱਲਿਓ ਅੱਗੇ।
ਸ਼ਾਪਿੰਗ ਤਾਂ ਨਹੀਂ ਕਰਾਉਣ?
ਸ਼ਾਪਿੰਗ ਅੱਜ ਤਕੜੀ ਤਕੜੇ ਲੈਵਲ ਦੀ ਸ਼ਾਪਿੰਗ ਕਰਾ ਦੇਣੀ ਆ। ਟੇ ਟੇ ਵੇਖ ਕੇ ਬਹੁਤ ਖੁਸ਼ ਹੋਵੋਗੇ ਤੁਸੀਂ। ਆਹ ਕੀ ਆ ਡੱਬੇ ਜਿਹੇ ਯਾਰ, ਹੈਂ ਮੰਮਾ?
ਇਹ ਸਾਡਾ ਸਰਪ੍ਰਾਈਜ਼ ਤਾਂ ਨਹੀਂ ਕੋਈ?
ਨਹੀਂ ਨਹੀਂ, ਇਹ ਤਾਂ ਉਂਝ ਹੀ ਫੋਟੋ ਲੱਗੀ ਹੋਈ ਆ।
ਤੇ ਫੋਟੋਆਂ ਲਾਈਆਂ ਵੈਸੇ ਉਹਨਾਂ ਨੇ।
ਠੀਕ ਆ।
ਯਾ।
ਸਾਡਾ ਸਰਪ੍ਰਾਈਜ਼ ਗਾਂਹ।
ਤੁਹਾਡਾ ਸਰਪ੍ਰਾਈਜ਼
ਆਹ ਵੇਖੋ ਸਰਪ੍ਰਾਈਜ਼ ਕਿੰਨੇ ਇਧਰੋਂ।
ਆਇਓ। ਜਿਵੇਂ ਹੀ ਬੇਬੇ ਨੂੰ ਕਹਿੰਦਾ ਬੇਬੇ ਦਾ ਸਰਪ੍ਰਾਈਜ਼, ਬੇਬੇ ਉਹ ਸਪੀਡ ਖਿੱਚ ਦਿੰਦੀ ਆ। ਓਏ ਹੋਏ, wow, nice nice location, check ਕਰੋ।
ਨਹੀਂ, ਇੱਥੇ ਟੇਬਲ ਟੂਬਲ ਲੱਗਾ, ਉੱਤੇ ਬਹਿਣਾ ਆਪਾਂ, ਬਹਿ ਕੇ ਖਾਣਾ ਇੱਥੇ।
ਨਹੀਂ ਨਹੀਂ।
ਮਮਾ, ਫਿਰ ਸਰਪ੍ਰਾਈਜ਼ ਹੀ ਗਾਣਾ ਜੀ, ਅਸੀਂ ਤੁਹਾਨੂੰ ਪਹਿਲਾਂ ਹੀ ਦੱਸਤਾ।
ਇਹ ਸਰਪ੍ਰਾਈਜ਼ ਆ ਹੀ ਜਾਣੇ, ਇਹ ਤਾਂ ਪਹਿਲਾ ਸਰਪ੍ਰਾਈਜ਼ ਹੈ।
ਹਾਂ, ਇਹ ਹਲੇ ਪਹਿਲਾ ਸਰਪ੍ਰਾਈਜ਼ ਆ।
ਹਾਂ।
ਹਰੇਕ ਵਲੌਗ ਦੇ ਵਿੱਚ ਇੱਕ ਨਵਾਂ ਸਰਪ੍ਰਾਈਜ਼ ਤੁਹਾਨੂੰ ਦੇਖਣ ਨੂੰ ਮਿਲੂਗਾ, ਜਿਹੜਾ ਕਿ ਤੁਸੀਂ ਹੁਣ ਤੁਹਾਨੂੰ ਵੇਖਣ ਨੂੰ ਮਿਲ ਰਿਹਾ ਹੈ। ਵੇਖੋ ਜੀ, ਆਓ ਜੀ, ਆਓ ਵੀਰ ਜੀ, ਆਓ ਭੈਣ ਜੀ, ਆਓ ਭਰਾ ਜੀ। ਲਓ ਜੀ, ਪਹੁੰਚ ਚੁੱਕੇ ਆ।
ਆਹ ਕਿਹੜੀ ਫੈਕਟਰੀ ਜੀ ਚ ਲੈ ਆਏ?
ਇਹ ਫੈਕਟਰੀ ਨੇ ਵੱਡੀ ਫੈਕਟਰੀ, ਧਮਾਕੇਦਾਰ ਝਟਕਾ ਦੇਣ ਵਾਲੀ ਫੈਕਟਰੀ ਆ ਇਹ ਜਿਹੜੀ। ਚਲੋ ਬੈਠੋ।
ਨਹੀਂ, ਹੁਣ ਆਹੀ ਸਰਪ੍ਰਾਈਜ਼ ਆ ਬਸ।
ਤੇ ਅੱਗੇ ਬਹੁਤ ਸੋਹਣਾ ਸਰਪ੍ਰਾਈਜ਼ ਆ, ਵੇਖਿਓ ਤੁਸੀਂ। ਬੈਠੋ ਪਹਿਲਾਂ, ਰੈਸਟ ਕਰੋ, ਰਿਲੈਕਸ ਹੋਵੋ।
ਨਹੀਂ, ਅਸੀਂ ਕਿਹੜਾ ਥੱਕੇ ਆ?
ਹੈਂ?
ਅਸੀਂ ਕਿਹੜਾ ਥੱਕੇ ਆ?
ਲੈ।
ਅਸੀਂ ਕੋਈ ਥੱਕੇ
ਇੰਨਾ ਸਫ਼ਰ ਕਰਕੇ ਹੁਣ ਥੱਕੇ।
ਇੱਥੋਂ ਹੀ ਤੁਹਾਨੂੰ ਸਿੱਧਾ ਬੱਦਲਾਂ 'ਚ ਲੈ ਜਾਣਾ ਆਪਾਂ।
ਅਸੀਂ ਨਹੀਂ।
ਹੈ?
ਹੈਲੀਕਾਪਟਰ।
ਹੈਲੀਕਾਪਟਰ ਨਾਲੋਂ ਵੀ ਘੈਂਟ ਚੀਜ਼ ਆ।
ਜਹਾਜ਼ ਕਿੱਥੇ ਆ ਉਹ?
ਹੈ?
ਕਿੱਥੇ ਜਹਾਜ਼?
ਜਾ ਜਾਵੇ, ਦਿਖਾਉਣੇ ਤੁਹਾਨੂੰ। ਲਓ ਵੀ ਸੱਜਣਾ, ਦਿਖਾ ਦਈਏ ਸਰਪ੍ਰਾਈਜ਼, ਦਿਖਾ ਦਈਏ। ਦੇਖ ਲਓ ਜੀ, ਇੱਧਰ ਆ ਰਿਹਾ ਜੀ।
ਇਹਦੇ ਚ ਬਿਠਾ ਕੇ ਸਾਨੂੰ ਖਵਾਉਣਾ ਵਾ?
ਖਵਾਉਣਾ ਪਿਆਉਣਾ, ਗ੍ਰੈਂਡ ਪਾਰਟੀ ਕਰਨੀ, ਸਾਰਾ ਕੁਝ ਕਰਨਾ ਇਹਦੇ ਚ।
ਨਹੀਂ ਤੇ ਤਾਰਾਂ ਕਿਉਂ ਨਹੀਂ ਇੱਧਰ?
ਇਹ ਬਿਜਲੀ ਆਉਂਦੀ ਹੈ ਇਹਦੇ ਚ।
ਇਹਦੇ ਵਿੱਚ ਬਿਜਲੀ ਕੀ ਕਰਨੀ ਆ?
ਨਹੀਂ ਨਹੀਂ, ਅੰਦਰ ਏਸੀ ਲੱਗਾ ਇਹਦੇ। ਬਿਜਲੀ ਉਹ ਉਧਰ ਘਰ ਘੁਰੇ, ਉਧਰ ਬਿਜਲੀ ਤਾਰਾਂ ਜਾਂਦੀਆਂ, ਉਹ ਖੰਭੇ ਦੀਆਂ ਤਾਰਾਂ ਹੈ। ਆਪਾਂ ਬਸ ਇਹ ਤੇ ਬੈਠਣਾ ਹੀ ਆ, ਠੀਕ ਆ? ਤੁਸੀਂ ਵੇਖੋ ਤੇ ਹੈਰਾਨ ਹੋਵੋ। ਸੋ ਸੱਜਣੋ, ਇਹ ਵਾਲੇ ਮੰਮੀ ਨੂੰ ਇਹ ਨਹੀਂ ਪਤਾ ਕਿ ਜਿਹੜਾ ਡੱਬਾ ਹੈ, ਇਹਨੇ ਤਾਰਾਂ ਥਾਣੀ ਉਹ ਬੱਦਲਾਂ 'ਚ ਤੇ ਜਾਣਾ ਹੀ।
ਕਿੱਥੇ ਲੈ ਜਾਣਾ।
ਸੋ ਇਹ ਤੁਸੀਂ ਬਸ ਅਗਲੇ ਵਲੌਗ 'ਚ ਦੇਖਿਓ। ਤੇ ਮੰਮੀ ਨੂੰ ਜਦੋਂ ਮੰਮੀ ਨੂੰ ਨਾ ਉਚਾਈ ਤੋਂ ਬਹੁਤ ਜ਼ਿਆਦਾ ਡਰ ਲੱਗਦਾ, ਤੇ ਜਦੋਂ ਮੰਮੀ ਤੇ ਬੇਬੇ ਨੂੰ ਉੱਤੇ ਲੈ ਕੇ ਗਏ, ਆ ਕੇ ਦੇਖੋ ਤਾਂ ਕਿ ਉਹ ਤੁਸੀਂ ਅਗਲੇ ਵਲੌਗ 'ਚ ਦੇਖਿਓ। ਸੋ ਇਹ ਜਿਹੜਾ ਵਲੌਗ ਵਧੀਆ ਲੱਗਾ, like, share, comment, subscribe. Channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। Thank you so much, love you, bye bye. ਜਰੂਰ ਵੇਖਿਓ ਅਗਲਾ ਵਲੌਗ, ਨਾ ਸਕਿਪ ਕਰਿਓ।